ਦੇਖੋ, ਇਸ ਪਰਿਵਾਰ ਨੇ ਕਿੰਨੇ ਮਾੜੇ ਹਾਲਾਤਾਂ ਦੇ ਵਿੱਚ ਸਮਾਂ ਲੰਘਾਇਆ ਯਾਰ। ਦੇਖੋ, ਟਾਇਲ ਬੱਤਿਆਂ ਵਾਲੀ ਛੱਤ ਦੇ ਵਿੱਚ ਨਾ ਜਦੋਂ ਰਹਿੰਦੇ ਸੀਗੇ, ਉਦੋਂ ਲੋਕ ਬਹੁਤ ਮਿਹਣੇ ਮਾਰਦੇ ਸੀਗੇ ਵੀ ਤੁਸੀਂ ਨਹੀਂ ਘਰ ਪਾ ਸਕਦੇ। ਤਾਂ ਇਹੋ ਜਿਹੀ ਪਰਮਾਤਮਾ ਨੇ ਬਾਂਹ ਫੜੀ। ਗਰੀਬ ਬੰਦੇ ਦਾ ਤਾਂ ਨਾ ਇੱਕ ਹੀ ਸੁਪਨਾ ਹੁੰਦਾ ਗਾ ਵੀ ਘਰ ਪੈ ਜੇ ਮੇਰਾ ਅਤੇ ਮੈਂ ਉਸ ਘਰ ਦੇ ਵਿੱਚ ਹੀ ਬਹਿਣ ਜੋਗਾ ਹੋਵਾਂ। ਜਦੋਂ ਪਰਮਾਤਮਾ ਇਹੋ ਜਿਹੇ ਦਿਨ ਚੰਗੇ ਲਿਆਉਂਦਾ ਨਾ, ਤਾਂ ਕੋਈ ਨਹੀਂ ਰੋਕ ਸਕਦਾ। ਕਈ ਵਾਰ ਤਾਂ ਮਾਂ ਪਿਓ ਰੋਣ ਲੱਗ ਜਾਂਦਾ ਵੀ ਗਰੀਬੀ ਦੇ ਵਿੱਚ ਆਪਣਾ ਘਰ ਵੀ ਨਹੀਂ ਪੈਣਾ। ਮਾਂ ਪਿਓ ਕਿੰਨੀਆਂ ਔਖਾਂ ਦੇ ਨਾਲ ਆਪਣੇ ਘਰ ਨੂੰ ਚਲਾ ਰਹੇ ਹੁੰਦੇ ਨੇ। ਜਦੋਂ ਪੁੱਤ ਜਵਾਨ ਹੋ ਕੇ ਨਾ ਆਪਣੇ ਘਰ ਦੀ ਕਬੀਲਦਾਰੀ ਸਾਂਭਦੇ ਨੇ ਨਾ, ਤਾਂ ਸਭ ਕੁਝ ਸੈੱਟ ਹੋ ਜਾਂਦਾ ਅਤੇ ਸਾਰੇ ਸੁਪਨੇ ਪੂਰੇ ਹੋ ਜਾਂਦੇ ਨੇ। ਦੱਬ ਕੇ ਮਿਹਨਤ ਕਰਨੀ ਪੈਂਦੀ ਆ, ਫੇਰ ਜਾ ਕੇ ਸੁਪਨੇ ਪੂਰੇ ਹੁੰਦੇ ਨੇ ਸਾਰੇ। ਸਭ ਰਿਆਂ ਦੇ ਨਾਲੇ ਹੁੰਦੇ ਨੇ, ਕੋਈ ਨਹੀਂ ਨਾਲ ਖੜ੍ਹਦਾ। ਔਖੇ ਸਮੇਂ ਵਿੱਚ ਸਾਰੇ ਛੱਡ ਜਾਂਦੇ ਨੇ। ਦੇਖੋ, ਪ੍ਰਮਾਤਮਾ ਨੇ ਕਿੰਨੀ ਸੋਹਣੀ ਸੁਣੀ ਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।